ਕੀ ਹੋਇਆ ਸੀ ਉਸ ਦਿਨ ਉਸ ਦਿਨ ਇਹ ਮੇਰੇ ਘਰ ਵਾਲੇ ਬਾਹਰ ਖੜੇ ਸੀਗੇ ਪਹਿਲਾਂ ਇਹਨਾਂ ਨੇ ਆ ਕੇ ਇਹਨਾਂ ਤੇ ਹਮਲਾ ਕੀਤਾ ਜਦੋਂ ਮੈਂ ਛਡਾਨ ਗਈ ਨਾਲੇ ਮੇਰੇ ਤੇ ਹਮਲਾ ਕੀਤਾ ਨਾਲੇ ਮੇਰੇ ਚ ਪੇੜਾ ਮਾਰੀਆ ਮੇਰਾ ਮੁੰਡਾ ਮੇਰੀ ਗੋਦੀ ਚੱਕਿਆ ਸੀ ਉਹ ਵੀ ਇਹਨਾਂ ਨੇ ਚੱਕ ਕੇ ਥੱਲੇ ਸੁੱਟ ਦਿੱਤਾ ਕਿਹਨਾਂ ਦੇ ਵੱਲੋਂ ਇਹ ਕੀਤਾ ਗਿਆ ਸੀ ਬਿੱਲੇ ਵੱਲੋਂ ਅੱਛਾ ਬਿੱਲਕ ਤੇ ਰੰਨਾ ਬਿੱਲਾ ਸਾਡੇ ਮਤਲਬ ਗਵਾਂਢੀ ਨੇ ਸਾਡੇ ਬਾਦਰਕਿਆ ਦੇ ਗਵਾਂਢੀ ਨੇ ਮਤਲਬ ਸਾਡੇ ਘਰ ਦੇ ਨਾਲ ਹੀ ਉਹਨਾਂ ਦਾ ਘਰ ਆ ਕਾਰਨ ਕੀ ਸੀ ਗੱਲ ਲੜਾਈ ਦੀ ਕਾਰਨ ਮੇਰੇ ਘਰ ਵਾਲੇ ਦੀ ਪਹਿਲਾਂ ਇਹਨਾਂ ਨਾਲ ਲੜਾਈ ਲੁੜਾਈ ਚੱਲਦੀ ਸੀਗੀ ਇਹਨਾਂ ਦੀ ਜਨਾਨੀ ਵਾਲੇ ਕਿਸੇ ਨੇ ਕੋਈ ਗੱਲ ਕਹੀ ਸੀ ਮੇਰੇ ਘਰ ਵਾਲੇ ਨੇ ਉਹਨਾਂ ਦੇ ਘਰ ਜਾ ਕੇ ਦੱਸਦੇ ਕਿ ਇਹ 10 ਮੁੰਡੇ ਨੇ ਤੁਹਾਡੀ ਜਨਾਨੀ ਬਾਰੇ ਕਿਹਾ ਤੇ ਇਹਨਾਂ ਨੇ ਜਿਹੜੇ ਮੁੰਡੇ ਨੇ ਕਿਹਾ ਸੀ ਉਹਨੂੰ ਮਾਰਨ ਦੀ ਬਜਾਏ ਮੇਰੇ ਘਰ ਵਾਲੇ ਨੂੰ ਮਾਰਿਆ ਅੱਛਾ ਜੀ ਇਹਦੇ ਕੋਈ ਸੀਸੀਟੀਵੀ ਫੁਟੇਜ ਵੀ ਆਈ ਉੱਥੇ ਦੀ ਨਹੀਂ ਸਾਡੇ ਮਤਲਬ ਸੀਗਾ ਕੈਮਰਾ ਲੱਗਾ ਸਾਡੇ ਉਹ ਦੂਰ ਮਤਲਬ ਜਿਵੇਂ ਗਲੀ ਚ ਹੋ ਗਿਆ ਇੱਦਾਂ ਕੈਮਰਾ ਲੱਗਾ ਸੀ ਸਾਡੇ ਅੰਦਰ ਲਈ ਮਤਲਬ ਕੈਮਰਾ ਨਹੀਂ ਸ਼ੋ ਹੁੰਦਾ ਉੱਥੇ ਉਦੋਂ ਹੀ ਵਰਦਾ ਤੁਸੀਂ ਕੱਲੇ ਸੀ ਕੀ ਕਰੇ ਹਾਂਜੀ ਮੈਂ ਕੱਲੀ ਸੀਗੀ ਤੇ ਮੇਰਾ ਘਰ ਵਾਲਾ ਕੱਲਾ ਸੀਗਾ ਠੀਕ ਹੈ ਬਾਈ ਕੀ ਵਾਕਿਆ ਹੋਇਆ ਸੀ ਤੁਸੀਂ ਉੱਥੇ ਮੌਕੇ ਤੇ ਮਿਲੋ ਸੀ ਤੁਹਾਡੇ ਨਾਲ ਲਾਈ ਹੋ ਰਹੀ ਸੀ ਸਰ ਅਜ ਤੋਂ 1 ਸਾਲ ਪਹਿਲਾਂ ਗੱਲ ਹੋਈ ਸੀ ਕਿਸੇ ਮੁੰਡੇ ਨੇ ਕਹੀ ਸੀਗੀ ਸਾਡੇ ਗਵਾਂਡੀਆਂ ਦੀ ਨੂੰ ਮਾਰੇ ਠੀਕ ਹੈ ਜੀ ਗੱਲ ਕੀਤੀ ਸੀ ਕਹਿੰਦਾ ਜੀ ਮੇਰ ਨਾਲ ਇਹਦੀ ਗੱਲਬਾਤ ਆ ਠੀਕ ਹੈ ਜੀ ਮੈਂ ਉਸ ਟਾਈਮ ਤੇ ਉਹਨੂੰ ਕੁੱਟਿਆ ਠੀਕ ਹੈ ਅੱবি ਤੂੰ ਅੱਜ ਇਹਦੀ ਨੂੰ ਕਹਿ ਰਿਹਾ ਤੇ ਕੱਲ ਨੂੰ ਤੂੰ ਮੇਰੀ ਨੂੰ ਵੀ ਕਹੇਗਾ ਠੀਕ ਹੈ ਜੀ ਮੈਂ ਉਹਨੂੰ ਕੁੱਟਿਆ ਠੀਕ ਹੈ ਜੀ ਲੋੜੀ ਤੇ ਫੇਰ ਉਹੀ ਗੱਲ ਦੁਬਾਰਾ ਉਹਨੇ ਦੁਆਰਾ ਕਹੀ ਮੈਂ ਫਿਰ ਉਹਨੂੰ ਕੁੱਟਿਆ ਠੀਕ ਹੈ ਜੀ ਤੇ ਉਸ ਤੋਂ ਬਾਅਦ ਲੋੜੀ ਤੋਂ ਬਾਅਦ ਇਹਨਾਂ ਨੇ ਕੋਈ ਪੰਗਾ ਨਹੀਂ ਲਿੱਤਾ ਕੁਝ ਨਹੀਂ ਕਿਹਾ ਇਹਨਾਂ ਨੇ ਠੀਕ ਹੈ ਜੀ ਸੋਮਵਾਰ ਨੂੰ ਮੈਂ ਆਪਣੀ ਗੱਡੀ ਸਾਫ਼ ਕਰ ਰਿਹਾ ਸੀਗਾ ਜੀ ਇਕੱਲਾ ਹੀ ਸੀਗਾ ਬਾਹਰ ਖੜਾ ਇਹਨੇ ਬਿੱਲੇ ਨੇ ਆਇਆ ਆ ਕੇ ਨੇ ਮੇਰੇ ਥੱਪੜ ਮਾਰਿਆ ਮੈਂ ਕਹੇ ਵੀ ਗੱਲ ਤਾਂ ਦੱਸੋ ਕੀ ਹੋਈ ਚਾਚਾ ਤੇ ਇਹਨਾਂ ਨੇ ਜਾਨੀ ਕਿ ਕੋਈ ਗੱਲ ਨਹੀਂ ਦੱਸੀ ਇਹਨਾਂ ਨੇ ਸਿਰਫ ਮਾਰ ਹੀ ਗਏ ਠੀਕ ਹੈ ਮਾਰ ਹੀ ਗਏ ਮਾਰ ਹੀ ਗਏ ਠੀਕ ਹੈ ਜੀ ਫਿਰ ਮੇਰੀ ਜਨਾਨੀ ਦੇ ਇਹਨਾਂ ਨੇ ਕੱਪੜਾ ਪਾੜੇ ਤੇ ਛਾਲ ਦੇ ਜਿਹੜੇ ਤੁਹਾਨੂੰ ਦਿਖਾ ਨਹੀਂ ਸਕਦੀ ਸਾਡੇ ਪੱਤਰਗਾਨਦ ਦੇਖੀਏ ਨੇ ਠੀਕ ਹੈ ਜੀ ਹੁਣ ਇਹ ਇੱਕ ਤਾਂ ਥਾਣੇ ਵਾਲੇ ਸਾਡੀ ਸੁਣਵਾਈ ਨਹੀਂ ਕਰਦੇ ਪਏ ਠੀਕ ਹੈ ਸਾਨੂੰ ਇਨਸਾਫ ਚਾਹੀਦਾ ਹੈ ਇਹ ਸਾਰਾ ਉਹ ਕਿਹੜੀ ਦੇ ਵਿੱਚ ਹੋਇਆ ਅਸੀਂ ਗਲੀ ਦੇ ਵਿੱਚ ਹੀ ਹੋਇਆ ਜੀ ਗੇਟ ਦੇ ਬਾਹਰ ਬਿਲਕੁਲ ਸਾਡੇ ਗੇਟ ਦੇ ਬਾਹਰ ਹੋਇਆ ਜੀ ਠੀਕ ਹੈ ਜੀ ਤੁਸੀਂ ਹੁਣ ਥਾਣੇ ਪਹੁੰਚੇ ਤਾਂ ਕੀ ਮੰਗ ਕਰਦੇ ਹੋ ਮੰਗ ਕੋਈ ਨਹੀਂ ਸਾਨੂੰ ਇਨਸਾਫ ਚਾਹੀਦਾ ਹੈ ਬਸ ਠੀਕ ਹੈ ਜੀ ਸਾਨੂੰ ਕੋਈ ਪੈਸੇ ਤੇ ਲੈਣਾ ਕੋਈ ਕਿਸੇ ਸੀ ਨਾ ਕੋਈ ਮਤਲਬ ਨਹੀਂਗਾ ਜੀ ਠੀਕ ਹੈ ਜੀ ਸਾਨੂੰ ਸਿਰਫ ਇਨਸਾਫ ਚਾਹੀਦਾ ਜੀ ਠੀਕ ਹੈ ਜੀ ਜਿੰਨੇ ਕੁ ਰੱਬ ਦਿੰਦਾ ਉਹਨੇ ਕਿਛ ਖੁਸ਼ੀ ਆ ਸੀ ਜੀ ਬਸ ਸਾਨੂੰ ਇਨਸਾਫ ਚਾਹੀਦਾ 9 ਵਜੇ ਦੇ ਗੁਰੂ ਘਰ ਆਣ ਕੇ ਟ੍ਰਾਂਫੋਰ ਨਗਰ ਨਿਰਮਲ ਕਲ ਬੂੰਗਾ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਸੀ ਆਣ ਕੇ 9 ਵਜੇ ਦੇ ਬੈਠਿਆ ਕਹਿੰਦੇ ਵੀ ਅੱਜ ਸਾਨੂੰ ਕਿੰਨੇ ਦਿਨ ਹੋ ਗਏ ਵੀ ਢੇੜੇ ਮਾਰਦਿਆਂ ਨੂੰ ਤੇ ਸਾਡੀ ਸੁਣਾਈ ਨਹੀਂ ਹੁੰਦੀ ਫਿਰ ਮੈਂ ਫਿਰ ਸਾਹਮਣੇ ਆਣ ਕੇ ਮੈਂ ਕਹਾ ਵੀ ਚਲੋ ਵੀ ਮੈਂ ਕਹਾ ਚੱਲਦੇ ਆ ਜੀ ਜਦੋਂ ਇੱਥੇ ਪਹੁੰਚੇ ਆ ਇੱਥੇ ਫਿਰ ਆਣ ਕੇ ਦੇਖਿਆ ਕੋਈ ਉਹੀ ਇਹਨਾਂ ਦੀ ਗੁੰਡਾਗਰਦੀ ਆ ਤਕੜੇ ਬੰਦੇ ਆ ਤੇ ਇਹਨਾਂ ਨੇ ਕੀ ਕੀਤਾ ਕੁੜੀ ਨੂੰ ਜਿਹੜੀ ਕੁੜੀ ਆ ਉਹਦੇ ਕੱਪੜੇ ਪਾੜੇ ਇਹਨਾਂ ਨੇ ਦਸ ਦੇ ਪੈ ਗਿਆ ਵੀ ਇਹਨਾਂ ਦੀ ਕੋਈ ਲੜਾਈ ਹੋਈ ਸੀ ਕੋਈ ਮੁੰਡਾ ਰਹਿੰਦਾ ਸੀ ਉਹਨਾਂ ਦੇ ਨਾਲ ਉਹ ਮੁੰਡੇ ਨੂੰ ਦੱਸਿਆ ਇਹਨਾਂ ਨੇ ਵੀ ਕਹਿੰਦੇ ਵੀ ਇੱਦਾਂ ਦਾ ਕਰਕੇ ਵੀ ਭਾਈ ਕਹਿੰਦਾ ਵੀ ਮੇਰੀ ਉਹਦੇ ਨਾਲ ਗੱਲਬਾਤ ਹੈ ਕੋਈ ਇਹਨੇ ਉਹਨੇ ਦੱਸ ਦਿੱਤਾ ਉਹਨੇ ਇਹਨੂੰ ਦੱਸ ਦਿੱਤਾ ਉਹ ਕਹਿੰਦਾ ਕਹਿੰਦਾ ਵੀ ਤੂੰ ਯਾਰ ਇੰਨੀ ਗੱਲ ਕਰ ਰਿਹਾ ਕੱਲ ਮੇਰੇ ਘਰੇ ਆਉਣਾ ਮੇਰੇ ਵੀ ਤੂੰ ਮੇਰੇ ਆ ਵੀ ਉਹਨੇ ਚੁੱਕ ਘੁੱਟ ਦਿੱਤਾ ਮੁੰਡਾ ਜਦੋਂ ਕੁੱਟਿਆ ਮੁੰਡਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਣ ਕੇ ਇਹਨੂੰ ਕੋੜ ਦਿੱਤਾ ਫਿਰ ਜਦੋਂ ਕੁੱਟਿਆ ਘਰ ਦੇ ਵਿੱਚ ਗਲੀ ਦੇ ਗਲੀ ਦੇ ਵਿੱਚ ਕੈਮਰੇ ਲੱਗੇ ਹੋਇਆ ਤੇ ਇਹਨਾਂ ਨੇ ਅੰਦਰ ਵੜ ਕੇ ਜਿਹੜੀ ਕੁੜੀ ਪੁੱਛਣ ਲੱਗੀ ਜਦੋਂ ਛਡੌਣ ਛਡੌਣ ਲੱਗੀ ਉਹਦੇ ਵੀ ਕੱਪੜੇ ਪਾੜਦੇ ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈਗਾ ਵੀ ਤੁਸੀਂ ਇੱਕ ਤਾਂ ਇੱਕ ਮੈਂਬਰ ਪੰਚਾਇਤ ਮੈਂਬਰ ਆ ਉਹ ਜਿਨ੍ਹਾਂ ਨੇ ਕੱਪੜੇ ਪਾੜੇ ਆ ਵੀ ਪੰਚਾਇਤ ਮੈਂਬਰ ਹੋ ਕੇ ਇੱਕ ਧੀ ਪੈਣ ਦੇ ਕੱਪੜੇ ਪਾੜੇ ਜਾਣੇ ਕਿੱਡੀ ਵੱਡੀ ਗੱਲ ਆ ਯਾਰ ਹੈ ਕੋਈ ਗੱਲ ਬਾਤ ਮੈਂ ਇਹੀ ਇਹਨਾਂ ਨੂੰ ਕਹਿਣਾ ਚਾਹਣਾ ਵੀ ਜੇ ਇਹ ਗੱਲ ਬਾਤ ਆ ਭਤੀਆਂ ਪਹਿਣਾ ਵੈਸੇ ਸਾਰੀਆਂ ਨੇ ਸਾਂਝੀਆਂ ਹੁੰ ਇਹਨਾਂ ਦੀ ਧੀ ਭੈਣ ਨਾਲ ਹੋਇਆ ਹੁੰਦਾ ਫੇਰ ਅੱਜ ਆਪਾਂ ਕਿਸ ਦੀ ਧੀ ਭੈਣ ਦੀ ਇੱਜ਼ਤ ਨੂੰ ਲੰਗਾਮ ਕਰਦੇ ਪਏ ਕੱਚੀਆਂ ਡਾ ਰਹੇ ਆਂ ਕੱਪੜੇ ਪਾੜ ਰਹੇ ਆਂ ਕਿਸ ਵੇਸ ਤੇ ਪਾੜ ਰਹੇ ਆਂ ਆਪਾਂ ਕੱਪੜੇ ਕਿਉਂ ਪਾੜ ਰਹੇ ਆਂ ਕੱਪੜੇ ਜੇ ਤੇ ਕੋਈ ਗੱਲਬਾਤ ਹੈਗੀ ਹੈ ਜੇ ਤੁਹਾਡੀ ਕੋਈ ਰੀਜ਼ਨ ਹੈ ਆਪਣੇ ਥਾਣੇ ਬਣੇ ਆਂ ਅਫਸਰ ਬਣੇ ਹੋਇਆ ਪੁਲਿਸ ਬਣੀ ਹੋਈ ਆ ਪੁਲਿਸ ਕਿਸ ਵਾਸਤੇ ਬਣੀ ਹੋਈ ਆ ਥਾਣੇ ਚੋਂ ਕਿ ਕਿਸ ਵਾਸਤੇ ਬਣਾਈਆਂ ਸਰਕਾਰਾਂ ਨੇ ਆਪਾਂ ਉੱਥੇ ਜਾ ਕੇ ਰਿਪੋਰਟ ਕਰਾਈਏ ਉਹਨਾਂ ਤੋਂ ਕਾਰਵਾਈ ਕਰਵਾਈਏ ਇਹਦਾ ਕੀ ਮਤਲਬ ਹੋਇਆ ਵੀ ਕਿਸੇ ਦੇ ਚਪੇੜਾ ਮਾਰ ਦੋ ਗੁੰਡਾਗਰਦੀ ਕਰੀਏ ਜੇ ਉਹਨਾਂ ਦੇ ਕੋਲੇ ਪਾਵਰ ਹੈਗੀ ਆ ਸਰਪੰਚੀ ਦੀ ਜਾਂ ਪੰਚਾਇਤ ਦੀ ਜਾਂ ਕਿਸੇ ਦੀ ਵੀ ਮੈਂਬਰ ਦੀ ਤੇ ਉਹ ਫਿਰ ਵੀ ਗੁੰਡਾਗਰਦੀ ਦਾ ਕਰਦੇ ਆ ਇਹ ਤਾਂ ਵੱਡੀ ਗੁੰਡਾਗਰਦੀ ਹੋਈ ਨਾ ਫਿਰ ਉਹਨਾਂ ਨੂੰ ਮੈਂ ਪੁੱਛਣਾ ਚਾਹਣਾ ਵੀ ਤੁਸੀਂ ਪੰਚਾਇਤ ਦੇ ਮੈਂਬਰ ਹੋ ਕੇ ਐਦਾਂ ਦੇ ਕੰਮ ਕਰਦੇ ਆ ਕਿੱਡੀ ਵੱਡੀ ਆ ਲੱਖ ਲਾਂਹ ਤਾਂ ਐਦਾਂ ਦੇ ਬੰਦਿਆਂ ਦੇ ਉੱਤੇ ਵੀ ਜਿਹੜੇ ਐਦਾਂ ਦੇ ਧੀਆ ਭੈਣਾਂ ਦੇ ਉੱਤੇ ਹੱਥ ਪਾਉਂਦੇ ਆ ਧੀਆ ਭੈਣਾਂ ਦੇ ਕੱਪੜੇ ਪਾੜਦੇ ਆ ਤੁਸੀਂ ਯਾਰ ਸਿੱਧੇ ਆਉਂਦੇ ਥਾਣੇ ਆਉਂਦੇ ਥਾਣੇ ਆਣ ਕੇ ਰਿਪੋਰਟ ਕਰਾਉਂਦੇ ਥਾਣੇ ਵਾਲੇ ਦੇਖਦੇ ਜੋ ਵੀ ਕਰਨਾ ਸੀਗਾ ਤੇ ਇਹਦਾ ਕੀ ਮਤਵ ਵਾਲਾ ਵੀ ਤੁਸੀਂ ਗੁੰਡਾਗਰਦੀ ਕਰੋਗੇ ਐਦਾਂ ਇਹ ਤਾਂ ਬਹੁਤ ਮਾੜੀ ਗੱਲ ਆ ਇਹਨਾਂ ਦੇ ਉੱਤੇ ਪਰਚਾ ਬੰਨਦਾ ਘਰੇ ਆਣ ਕੇ ਕਾਰ ਇੰਨੇ ਇਹ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੁੰਡੇ ਨੇ ਗਲਤੀ ਕੀਤੀ ਹੈ ਨਾ ਮਨੁੱਖ ਤੋਂ ਜੇ ਜਨਾਨੀ ਦੇ ਇੱਕ ਮਿੰਟ ਦੇ ਜੇ ਜਨਾਨੀ ਦੇ ਮੈਂ ਹੱਥ ਵੀ ਲਾਇਆ ਜਾਣਾ ਇਹ ਸਬੂਤ ਦਿਖਾਉ ਉਹ ਮੈਨੂੰ ਚਾਹੇ ਨਾ ਫਾਂਸੀ ਦੇ ਦੇ ਕੀ ਨਾਮ ਆ ਜੀ ਤੁਹਾਡਾ ਮੇਰਾ ਬਲਜੀਤ ਕੁਮਾਰ ਨਾਮ ਆ ਕਿਹੜੇ ਪਿੰਡ ਦੇ ਵਿੱਚ ਮਸਲਾ ਹੈ ਪਾਸਟਰ ਦੇ ਪਿੰਡ ਦਾ ਮੈਂ ਜੇ ਮੈਂ ਗਲਤੀ ਕੀਤੀ ਹੈ ਨਾ ਉਹਨਾਂ ਕਹਿੰਦਾ ਮੈਨੂੰ ਚਾਹੇ ਨਾ ਫਾਂਸੀ ਦੇ ਦੇ ਇਹ ਜੋ ਮਰਦੀ ਆ ਕੱਪੜੇ ਪਾੜ ਕੇ ਅੱਤਰ ਕੋਈ ਵੀ ਚਲ ਜੂਗਾ ਕੱਪੜੇ ਪਾੜ ਕੇ ਕਿ ਮੈਨੂੰ ਨਹੀਂ ਹੋਇਆ ਸੀਗਾ ਇਹਨਾਂ ਨਾਲ ਲੜਾਈ ਦਾ ਆਪਸ ਵਿੱਚ ਕਰ ਦਿੰਦੇ ਨਾ ਮਾੜਾ ਚੰਗਾ ਬੋਲਿਆ ਸੀਗਾ ਤੇ ਉਹਦੇ ਕਰਕੇ ਫਿਰ ਮੈਂ ਉਹਨੂੰ ਕੁੱਟ ਦਿੱਤਾ ਕਿਨੂੰ ਇਹ ਇਹਨੂੰ ਕੁੱਟਿਆ ਜੀ ਭਾਈ ਤੁਸੀਂ ਮੁੰਡਾ ਕੱਲਿਆਂ ਦਾ ਨਾਲ ਤੁਸੀਂ ਪੁੱਛਦੇ ਆ ਵੀ ਕਿੰਨੋਂ ਪੁੱਛੇ ਇੱਕ ਮਿੰਟ ਫਿਰ ਉਧਰ ਨਾਲ ਗੱਲ ਕਰੋ ਹਲੋ ਇੱਕ ਮਿੰਟ ਮੇਰੀ ਗੱਲ ਸੁਣੋ ਜੇ ਦੋ ਮਿੰਟ ਦੋ ਮਿੰਟ ਰੋਣਾ ਨਹੀਂ ਬੰਦ ਕਰੀਂ ਜਾਣਾ ਨਹੀਂ ਕਰਦਾ ਭਾਜੀ ਬੋਲੋ ਕੋਈ ਨਹੀਂ ਬੋਲੋ ਭਾਈ ਉਧਰ ਉਂਗਲ ਕਰਕੇ ਨਹੀਂ ਉਧਰ ਗੱਲ ਉਧਰ ਨਹੀਂ ਬੋਲਣਾ ਤੁਸੀਂ ਸਾਡੇ ਵਾਲਾ ਗੱਲ ਕਰੋ ਸਾਹਮਣੇ ਕੜਾ ਜਲਦਾ ਇਹ ਜੋ ਬੱਦਰ ਕੇ ਪਿੰਡ ਦਾ ਇਹਨੇ ਗਲਤ ਕੀਤੀ ਲਫ਼ਜ਼ ਬੋਲਿਆ ਮੇਰੀ ਜਨਾਨੀ ਨੂੰ ਮੈਂ ਕੁੱਟਿਆ ਆਪਾਂ ਕਹਿੰਦੇ ਆ ਮੈਂ ਮੰਨਦਾ ਮੈਂ ਕੁੱਟਿਆ ਵੇਗਾ ਆਪਰ ਪਰ ਇਹ ਜਨਾਨੀ ਨੇ ਹੱਥ ਨਹੀਂ ਲਾਇਆ ਇਹ ਆਪ ਖੁਦ ਕੱਪੜੇ ਬਾੜ ਕੇ ਥਾਣੇ ਆਈ ਆ ਰਿਪੋਰਟ ਕਰਾਈ ਆ ਸਾਨੂੰ ਕੋਈ ਨਹੀਂ ਜੇ ਮੈਂ ਇਹ ਸ਼ੋਅ ਕਰ ਦੇ ਪੱਕਾ ਕਰ ਦੇ ਵੀ ਹਾਂ ਮੈਂ ਬਾੜਿਆ ਚਾਇ ਮਨ ਫਾਂਸੀ ਸਰ ਕੀ ਇਜਾਰੇ ਕੇ ਘਰ ਦੇ ਵਿੱਚ ਅੰਦਰ ਵੜ ਕੇ ਤੁਸੀਂ ਕੱਪੜੇ ਬਾੜ ਮੈਂ ਤਾਂ ਜੇ ਇਹ ਵੀ ਕਰ ਵੀ ਨਾ ਅੰਦਰ ਵੜ ਕੇ ਮੈਂ ਫੇਰ ਵੀ ਗਲਤੀ ਮੰਨੂਗਾ ਸਭੂ ਤੁਹਾਡੇ ਕੋਲ ਹੀ ਮੇਰੇ ਕੋਲ ਹੈਗੀ ਮੇਰੇ ਕੋਲ ਵੀਡੀਓ ਹੈਗੀ ਆ ਦਿਖਾਓ ਵੀਡੀਓ ਸਰ ਉਹਨਾਂ ਦਾ ਸਰ ਉਹਨਾਂ ਦਾ ਕਹਿਣਾ ਹੈ ਕਿ ਹਾਂ ਵੀ ਤੁਸੀਂ ਕਹਿੰਦੇ ਵੀ ਹਾਂ ਵੀ ਘਰੇ ਨਹੀਂ ਬੜਨ ਦੇਣਾ ਸੀ ਕਰੋ ਮਲੇ ਚੋਂ ਕੱਢਣੇ ਆ ਅਸੀਂ ਇਹ ਗੱਲ ਨਹੀਂ ਕਹੀ ਹੈ ਇਹ ਆਪਣੇ ਜੋ ਮਰਜ਼ੀ ਕਹੀ ਬ੍ਰੋਦੀ ਪੋਲਿਟੀ ਕੁਝ ਵੀ ਕਹਿੰਦੀ ਆ ਜੋ ਮਰਜ਼ੀ ਕਹੀ ਜਾਓ ਚਾਰ ਪੰਜ ਮੁੰਡੇ ਨਾਲ ਫਟੇ ਵੱਲੋਂ ਇੱਕ ਹੁਣੇ ਸੱਦਾ ਵਾਲੀ ਵਰਤੀ ਗਈ ਗਈ ਅਸੀਂ ਦੇਖ ਲਵਾਂਗੇ ਜੋ ਕੁਝ ਹੋਊਗਾ ਦੇਖ ਲਵਾਂਗੇ ਆ ਵੀਡੀਓ ਹਮੇ ਤੋਂ ਏ ਬਾਹਰਲੀ ਗਲੀ ਵਿੱਚ ਹਾਂ ਉਹਦੇ ਹਸਬੰਦ ਨੂੰ ਤੁਹਾਡੇ ਵੱਲੋਂ ਕਿਉਂ ਕੁੱਟਿਆ ਗਿਆ ਕੀ ਗੱਲ ਹੋਈ ਸੀਗੀ ਇਦਾਂ ਦੀ ਜਿਸ ਕਰਕੇ ਤੁਹਾਡੀ ਇਹ ਲੜਾਈ ਹੋਈ ਫਲਾਫ ਲੱਭ ਜੋ ਬੋਲਿਆ ਗਲਤ ਮੈਂ ਕੁੱਟਿਆ ਕੀ ਨਾਮ ਉਹਦੇ ਹਸਬੰਦ ਦਾ ਜਿਹਨੂੰ ਕੁੱਟਿਆ ਜੀ ਜਿਹਨੂੰ ਕੁੱਟਿਆ ਵਾ ਜਿਹੜੇ ਵੱਲੋਂ ਇਹਲੀਗਿਟ ਕੀ ਨਾਮ ਹੈ ਦਾ ਜਿਹਨੂੰ ਕੁੱਟਿਆ ਅੱਛਾ ਤੇ ਹੁਣ ਥਾਣੇ ਪਹੁੰਚੇ ਸੀਗੀ ਕੀ ਗੱਲ ਬਣੀ ਥਾਣੇ ਉਂ ਪਹੁੰਚੇ ਤੇ ਗਲਤ ਇਲਜ਼ਾਮ ਲਾ ਰਹੇ ਸਾਡੀ ਜਨਾਨੀ ਦੇ ਕੱਪੜੇ ਪਾੜੇ ਆ ਇੱਕਦੋ ਦੀ ਗੱਲ ਹੈ ਮੈਂ ਅੰਦਰ ਗਿਆ ਨਹੀਂ ਇਹ ਸਾਬਤ ਕਰ ਦਵੇ ਅੰਦਰ ਗਿਆ ਤੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇ ਨੀ ਸਰਕਾਰੀ ਆਪਰ ਇੱਥੇ ਹੋਇਆ ਵੀਡੀ ਅਫਸਰ ਬੈਠੇ ਅਫਸਰਾਂ ਦੀ ਰਿਪੋਰਟ ਹੋਣੀ ਚਾਹੀਦੀ ਹੈ ਸਰਦਾਰ ਜੀ ਤੁਸੀਂ ਨਹੀਂ ਹੋ ਰਹੇ ਫੈਸਲਾ ਕਰ ਰਹੇ ਹੋ ਵੀ ਫੈਸਲਾ ਨਹੀਂ ਤੁਸੀਂ ਕੱਪੜੇ ਦੇ ਬਾਰੇ ਸਾਡੀ ਇੱਜ਼ਤ ਦਾ ਹੈਗਾ ਤੁਸੀਂ ਕੱਲ ਇਹ ਕਹਿ ਰਹੇ ਆ ਜਿਹੜੀ ਜਿੱਦਾਂ ਭਾਈ ਸਾਹਮਣੇ ਸਾਡੇ ਕੋਲ ਜਿਹੜੀ ਵੀਡੀਓ ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਤੁਸੀਂ ਹਾਂਜੀ ਸਾਡੇ ਜਿਹੜੀ ਵੀਡੀਓ ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਹੋ ਤੁਸੀਂ ਜਿਹੜੇ ਹੁਣ ਦੇ ਸਕਦੇ ਹਾਂ ਤੁਸੀਂ ਹਾਂਜੀ ਦੇ ਦਾਂਗੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਠੀਕ ਹੈ ਉਕੇ ਸਾਡੇ ਤੇ ਕੈਮਰਾ ਲੱਗਿਆ ਮੈਂ ਕੈਮਰੇ ਤੇ ਵੀਡੀਓ ਕਢਵਾਈ ਆ ਮੇਰੇ ਮੋਬਾਈਲ ਤੇ ਵੀ ਆ ਇਗਜ਼ਾਮ ਲੱਗ ਰਿਹਾ ਤੁਹਾਡੇ ਤੇ ਉਹ ਵੀ ਬਦਮਾਸ਼ੀ ਕਰਦਾ ਸਰਪੰਚ ਦਾ ਇਗਜ਼ਾਮ ਲਗਾਏ ਜਾ ਰਹੇ ਕਹਿੰਦਾ ਪਾਉਡਰ ਜੋ ਮਰਜ਼ੀ ਲਾ ਲਓ ਜੇ ਅਸੀਂ ਗਲਤੀ ਕੀਤੀ ਹੋਏ ਤੇ ਜਿਹੜੇ ਸਾਨੂੰ ਸਜ਼ਾ ਮਿਲ ਜੇਗੀ ਸਾਡੀ ਗਲਤੀ ਸਾਨੂੰ ਸਜ਼ਾ ਮਿਲੇਗੀ ਜੇ ਅਸੀਂ ਗਲਤੀ ਕੀਤੀ ਹੋਣੀ ਹੈ ਕੀ ਮੰਗੀ ਆ ਉਦਾਂ ਤੁਹਾਡੀ ਬਖਸ਼ਿਸ਼ ਮੰਗ ਸਾਡੀ ਕੋਈ ਨਹੀਂ ਹੈ ਜੀ ਮੌਕੇ ਤੇ ਮਜੂਸੀ ਜਿਹੜੀ ਹੈ ਉਹ ਆਕਾਸ਼ ਹੋਇਆ ਨਹੀਂ ਸਰ ਮੈਂ ਮੌਕੇ ਤੇ ਬੰਜੂਦ ਨਹੀਂ ਸੀਗਾ ਇਹ ਜਿਹੜੇ ਲੜਾਈ ਝਗੜੇ ਦੀ ਜਿਹੜੀ ਹੱਥੋਂ ਤੱਕ ਗੱਲ ਪਹੁੰਚੀ ਆ ਇਹ ਦੋਨੇ ਹੀ ਮੇਰੇ ਪਿੰਡ ਦੇ ਵਿੱਚ ਨੇਕ ਨੇ ਅਤੇ ਆਪਸ ਦੇ ਵਿੱਚ ਇਹ ਗਵਾਂਢੀ ਨੇ ਇੱਕ ਦੂਜੇ ਦੇ। ਅੱਛਾ ਜੀ। ਤੇ ਅੱਜ ਜਦੋਂ ਮੈਨੂੰ ਕ੍ਰਿਮਨ ਫੋਨ ਆਇਆ ਇਹਨਾਂ ਦਾ ਵੀ ਅਸੀਂ ਥਾਣੇ ਸਾਨੂੰ ਬੁਲਾਇਆ ਵੀ ਸਰਪੰਚ ਸਾਹਿਬ ਤੁਸੀਂ ਆਓ। ਚਲੋ ਮੈਂ ਇੱਕ ਧਿਰ ਦੀ ਸੁਣ ਕੇ ਨਾ ਮੈਂ ਦੂਸਰੀ ਧਿਰ ਨੂੰ ਫੋਨ ਕੀਤਾ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਮਸਲਾ ਉਹਨਾਂ ਨੇ ਜਿਸ ਤਰ੍ਹਾਂ ਮੈਨੂੰ ਮਸਲਾ ਦੱਸਿਆ ਵੀ ਮੈਂ ਉਹਨਾਂ ਨੂੰ ਬੁਲਾਇਆ ਤੁਸੀਂ ਥਾਣੇ ਆਜੋ। ਉਹਨਾਂ ਨੇ ਕਿਹਾ ਵੀ ਸਾਨੂੰ ਆਈਓ ਸਾਹਿਬ ਵੱਲੋਂ ਥਾਣੇ ਨਹੀਂ ਸੱਦਿਆ ਗਿਆ ਵੀ ਤੁਸੀਂ ਇੱਕ ਵਾਰੀ ਜਾ ਕੇ ਦੇਖੋ ਕੀ ਮੈਟਰ ਆ ਉਸ ਤੋਂ ਬਾਅਦ ਅਸੀਂ ਆ ਜਾਵਾਂਗੇ। ਜਦੋਂ ਮੈਂ ਇੱਥੇ ਆ ਕੇ ਦੇਖਿਆ ਤੇ ਕੁੜੀ ਨੇ ਅਲੀਗੇਸ਼ਨ ਲਗਾਇਆ ਵੀ ਮੇਰੇ ਉਹਨਾਂ ਨੇ ਕੱਪੜੇ ਪਾੜੇ ਆ ਜੀ ਆ ਕੇ ਤੇ ਸਾਡੇ ਘਰੇ ਆ ਕੇ ਮਾਰਕੁਟਾਈ ਕੀਤੀ ਹੈ ਅੱਛਾ ਜੀ ਉਹ ਫਿਰ ਮੈਂ ਆਈਓ ਸਾਹਿਬ ਨਾਲ ਗੱਲ ਕੀਤੀ ਆ ਆਈਓ ਸਾਹਿਬ ਨੇ ਦੱਸਿਆ ਵੀ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਜਿਹੜੀ ਗੱਲ ਸਾਨੂੰ ਪਤਾ ਲੱਗੀ ਆ ਵੀ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਆ ਉਹ ਸ਼ਖਸ ਦੀ ਘਰ ਵਾਲੀ ਨੂੰ ਅ ਅੱਜੂ ਨਾਮ ਦੇ ਵਿਅਕਤੀ ਨੇ ਮਾੜੇ ਲਫ਼ਜ਼ ਕਹੇ ਸੀ ਜਿਸ ਕਰਕੇ ਬਲਜੀਤ ਬਿੱਲੇ ਨੇ ਉਹਨਾਂ ਨਾਲ ਮਾਰਕੁਟਾਈ ਕੀਤੀ ਸੋ ਮਾਰਕੁਟਾਈ ਕਰਨ ਦਾ ਦੇਖੋ ਜਿਹੜੀ ਹੈਗੀ ਆ ਗੱਲਬਾਤ ਕਿਸੇ ਹੱਦ ਤੱਕ ਠੀਕ ਵੀ ਆ ਜੇ ਤ ਉਹ ਕਿਸੇ ਦੀ ਘਰ ਦੀ ਇੱਜ਼ਤ ਨੂੰ ਛਾਲਣਾ ਤਾਂ ਉਹ ਮਾਰ ਖਾਂ ਦਾ ਹੱਕਦਾਰ ਹੈਗਾ ਦੂਸਰੀ ਤਰਫ ਮੈਂ ਇਹ ਵੀ ਕਹਿਣਾ ਚਾਹੁੰਦਾ ਆ ਕਿ ਜੇ ਉਹਨਾਂ ਨੇ ਕੋਈ ਵਾਅਦਾ ਕੀਤਾ ਸੀਗਾ ਆਪਣੇ ਕੋਲ ਪੁਲਿਸ ਪ੍ਰਸ਼ਾਸਨ ਸੀਗਾ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲ ਉਹਨਾਂ ਦੇ ਧਿਆਨ 'ਚ ਲਿਆ ਸਕਦੇ ਸੀ ਪਹਿਲਾਂ ਸਰਪੰਚ ਸਾਹਿਬ ਜੇ ਜੜਾਈ ਹੋਈ ਇਸ ਤੋਂ ਪਹਿਲੇ ਆਪਾਂ ਦਰਖਾਸਤ ਵੀ ਦੇ ਸਕਦੇ ਸਾਡੀ ਵਾਈਫ ਨੂੰ ਗਲਤ ਬੋਲਿਆ ਕਿਸੇ ਨੂੰ ਇਹ ਆਪਾਂ ਪ੍ਰਸ਼ਾਸਨੇ ਤਲਾ ਦਿੱਤੀ ਬਿਲਕੁਲ ਮੈਂ ਤੁਹਾਨੂੰ ਇਹੀ ਗੱਲ ਪਹਿਲਾਂ ਵੀ ਕਹਿ ਰਿਹਾ ਹੁਣੇ ਕਹਿ ਰਿਹਾ ਆਪਣੇ ਸ਼ਬਦਾਂ ਦੇ ਵਿੱਚ ਪੀ ਜੀ ਉਹਨਾਂ ਨੇ ਕੋਈ ਆਪਣੇ ਅਜੂ ਰਾਮ ਦੇ ਵਿਅਕਤੀ ਨੇ ਕੋਈ ਗਲਤ ਸ਼ਬਦਾਵਲੀ ਕੀਤੀ ਸੀ ਆਪਾਂ ਉਹਦੇ ਖਿਲਾਫ ਆਪਾਂ ਪਹਿਲਾਂ ਦਰਖਾਸਤ ਦੇ ਸਕਦੇ ਸੀ ਕਾਨੂੰਨੀ ਪਰ ਜਦੋਂ ਕੁੜੀ ਥਾਣੇ ਪਹੁੰਚੀ ਸੀ ਉਹਦੇ ਕੱਪੜੇ ਪਾਟੇ ਗਏ ਸੀ ਤੁਸੀਂ ਦੇਖਿਆ ਸੀ ਉਹਦੇ ਸਰੀਰ ਤੇ ਜਿਹੜੇ 9 ਵਜੇ ਹੋਏ ਆ ਇਸ ਤਰੀਕੇ ਕੋਈ ਆਪਣਾ ਕਪੜਾ ਪਾੜ ਕੇ ਥਾਣੇ ਆਊਗਾ ਆਪਣੀ ਜਿੱਤ ਕਰਨ ਲਈ ਨਹੀਂ ਸਰ ਮੈਂ ਗੱਲ ਦੇ ਵਿੱਚ ਧਿਆਨ ਨਹੀਂ ਨਾ ਮੈਂ ਦੇਖਿਆ ਤੇ ਨਾ ਮੈਨੂੰ ਉਹਨਾਂ ਨੇ ਦਿਖਾਇਆ ਅੱਛਾ ਜੀ ਜਿਹੜੀ ਇੱਕ ਵੀਡੀਓ ਜੰਤਕ ਕੀਤੀ ਗਈ ਹੈ ਉਸ ਵੀਡੀਓ ਦੇ ਵਿੱਚ ਸ਼ਰੀਆਮ ਨਜ਼ਰ ਆ ਰਿਹਾ ਕਿ ਕਿਸ ਅਕੋਰਡਿੰਗ ਏ ਜੋ ਕਿ ਔਰ ਇਲਜ਼ਾਮ ਲਾ ਰਹੀ ਕਿ ਜਿਸ ਦੇ ਕਪੜੇ ਫਾੜੇ ਗਏ ਨੇ ਉਸ ਦੇ ਹਸਬੰਦ ਨੇ ਹੱਥ ਜੋੜੇ ਨੇ ਤੇ ਪੈਰੀ ਪਹਿ ਰਿਆ ਉਹ ਬੰਦਾ ਫੇਰ ਵੀ ਇਹ ਜ਼ਮੀਨਾਂ ਦੀ ਬਰਬਾਦ ਕਰ ਰਿਹਾ ਇਹ ਵੀਡੀਓ ਮੈਂ ਤੁਹਾਨੂੰ ਹੁਣੇ ਦਿਖਾ ਸਕਦੀ ਹਾਂ ਸਾਡੇ ਕੋਲ ਸਬੂਤ ਹੈ ਤੇ ਇਹ ਵੀਡੀਓ ਸਾਨੂੰ ਇਹ ਦੂਜੀ ਪਾਰਟੀ ਵੱਲੋਂ ਹੀ ਮੁਹੱਈਆ ਕਰਾਇਆ ਗਿਆ ਹੈ ਦੇਖੋ ਭਾਂਜੀ ਵੀਡੀਓ ਦਾ ਸਭ ਤੋਂ ਇੱਕ ਅਹਿਮ ਸਬੂਤ ਹੈਗਾ ਨਾ ਇਸ ਚੀਜ਼ ਦੇ ਵਿੱਚ ਜਿਹੜੀ ਵੀਡੀਓ ਹੈ ਸਭ ਤੋਂ ਅਹਿਮ ਸਬੂਤ ਹੈਗਾ ਆ ਮੈਂ ਪ੍ਰਸ਼ਾਸਨ ਨੂੰ ਇਹ ਕਹਿੰਨਾ ਹੈ ਵੀ ਤੁਸੀਂ ਆਪਣੇ ਜਿਹੜੀ ਵੀ ਹੈਗੀ ਹੈ ਇਨਕੁਆਇਰੀ ਕਰੋ ਇਨਕੁਆਇਰੀ ਦੇ ਵਿੱਚ ਜੋ ਦੋਸ਼ੀ ਬੰਦਾ ਉਹਤੇ ਬਣਦੀ ਕਰਵਾਈ ਕਰੋ ਨਹੀਂ ਤੁਸੀਂ ਇਹ ਚੀਜ਼ ਵੀ ਦੇਖਿਆ ਸੀ ਜੀ ਜਦੋਂ ਉਹਨਾਂ ਨੇ ਗਲਤ ਬੋਲਿਆ ਸੀ ਕੋਈ ਆਪਣੇ ਪਰਿਵਾਰ ਨੂੰ ਕਿਸੀ ਮੈਂਬਰ ਨੂੰ ਦੱਸਿਆ ਸੀ ਉਹਨਾਂ ਨੇ ਸਾਡੀ ਵਾਈਫ ਨੂੰ ਗਲਤ ਸੱਦਾ ਵਾਲੀ ਬਣਤੀ ਨਹੀਂ ਇਸ ਇਸ ਵਕਤ ਦੇ ਵਿੱਚ ਉਹਨਾਂ ਨੇ ਜਦੋਂ ਇਹ ਗੱਲ ਹੋਈ ਹੈ ਨਾ ਇਹ ਤੀਸਰੇ ਵਿਅਕਤੀ ਜਿਹੜਾ ਇਹਨਾਂ ਦਾ ਤੀਸਰਾ ਵਿਅਕਤੀ ਗਵੰਡੀਆ ਉਸਨੇ ਆ ਕੇ ਘਰੇ ਗੱਲ ਦੱਸਿਆ ਵੀ ਤੁਹਾਡੇ ਬਾਰੇ ਏਦਾਂ ਗੱਲ ਕਰਦੇ ਆ ਅੱਛਾ ਜੀ ਰਾਜੀ ਨਾਮੇ ਦੀ ਗੱਲ ਕਿਸ ਬਿਨਾ ਤੇ ਹੋ ਰਹੀ ਸੀ ਕਿਉਂਕਿ ਵੀਡੀਓ ਦੇ ਵਿੱਚ ਜੋ ਚੀਜ਼ ਅਸੀਂ ਲਈ ਦੀ ਹੈ 29 ਸੈਕਿੰਡ ਦੀ ਵੀਡੀਓ ਹੈ वो तो की गया। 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 भी बड़ी हो सकता है कि वीडियो दस मिनट की भी बनी कट्टी क्यों गई है क्योंकि किसी के घर के बाहर तक तो आप पहुंच गए जे अगर कोई और इल्जाम ला रही कि घर के अंदर दाखिल होकर बंदे ने कुमार है तो एक भी आईना है दूजा पासा एवे ये है कि सच भी हो सकता है क्योंकि नेल लगे हुए हैं ਦੇਖੋ ਬੰਜੀ ਮੈਂ ਪਹਿਲਾਂ ਵੀ ਕਹਿ ਚੁੱਕਾ ਆ ਅਗਰਵਾਇਜ਼ ਤੁਸੀਂ ਕਹਿ ਰਹੇ ਹੋ ਵੀ ਸੀਸੀਟੀਵੀ ਉਹ ਹੋਰ ਲੰਬੀ ਹੋ ਸਕਦੀ ਆ ਸੀਸੀਟੀਵੀ ਇਹ ਤਾਂ ਇੱਕ ਐਕਚੁਅਲੀ ਮੋਬਾਈਲ ਦੇ ਵਿੱਚ ਆ ਸੀਸੀਟੀਵੀ ਕੈਮਰਾ ਜਿੱਤੇ ਲੱਗੇ ਤੁਸੀਂ ਮੌਕਾ ਜਾ ਕੇ ਤੁਸੀਂ ਆਪ ਪ੍ਰੈਸਰ ਰਿਪੋਰਟਰ ਵੀ ਦੇਖ ਸਕਦੇ ਹੋ ਬਟ ਮੈਂ ਰਾਜੀ ਨਾਮੇ ਦੀ ਗੱਲ ਇਸ ਕਰਕੇ ਕਹੀ ਸੀ ਕਿਉਂਕਿ ਇਹਦੇ ਨਾਲ ਭਾਈਚਾਰਕ ਸੰਗਜ ਆ ਜਿਹੜੀ ਉਹ ਬਣੀ ਰਹਿੰਦੀ ਆ ਹੂੰ ਦੂਸਰਾ ਇਹ ਉਤੋਂ ਨਾਲ ਦੇ ਗਵੰਡੀ ਨੇ ਅਜ ਤੱਕ ਪਹਿਲਾਂ ਇਹਨਾਂ ਦੀ ਇਹੋ ਜਿਹੀ ਕਦੇ ਵੀ ਲੜਾਈ ਦੀ ਕੋਈ ਗੱਲ ਨਹੀਂ ਸੁਣਨ ਦੇ ਵਿੱਚ ਆਈ ਸਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪ ਵੀ ਜਾ ਕੇ ਦੇਖ ਸਕਦੇ ਹੋ ਜਦੋਂ ਸਾਨੂੰ 29 ਸੈਕਿੰਡ ਦੀ ਵੀਡੀਓ ਦਿਖਾ ਰਹੇ ਕੀ ਪਤਾ ਉਹ ਬਾਕੀ ਦੀ ਵੀਡੀਓ ਡਿਲੀਟ ਕਰ ਦਿੱਤੀ ਹੋਵੇ ਉਹ 29 ਵਾਲੀ ਸਾਨੂੰ ਅਗੇਨ ਸ਼ੋ ਹੋਵੇ ਉਹਦੇ ਵਿੱਚ ਤਾਂ ਮੈਡਮ ਦੇਖੋ ਜਿਹੜਾ ਕੈਮਰਾ ਹੈਗਾ ਉਹ ਆਪਣਾ ਟਾਈਮਿੰਗ ਵੀ ਤਾਂ ਸ਼ੋ ਕਰੇਗਾ ਜੀ ਟਾਈਮਿੰਗ ਸ਼ੋ ਕਰੇਗਾ ਤੁਸੀਂ ਬਾਕੀ ਪੁਲਿਸ ਪ੍ਰਸ਼ਾਸਨ ਹੈਗਾ ਇਹ ਇਨਕੁਆਰੀ ਕਰੇਗਾ ਜੀ ਉਹ ਆਪਣੇ ਵੇਸਤੇ ਠੀਕ ਹੈ ਜੀ ਸਾਡੇ ਵੱਲੋਂ ਤਾਂ ਇਹੀ ਹੈ ਵੀ ਜੀ ਸਭ ਤੋਂ ਵਧੀਆ ਰਹਿ ਜਾਣਗੇ ਜੇ ਪੰਚਾਇਤੀ ਫੈਸਲਾ ਕਰ ਲੈਣਗੇ ਠੀਕ ਹੈ ਥੈਂਕ ਯੂ ਠੀਕ ਆ ਸਰ ਘਟਮਾਰਦੀ ਹੋਈ ਸੀ ਕੱਪੜੇ ਕੋਪੜੇ ਪਾਣ ਦੀ ਕੋਈ ਕਹਾਣੀ ਸਾਹਮਣੇ ਨਹੀਂ ਆਈ ਹਮ ਕਹਾਣੀ ਇਹ ਕੁੜੀ ਦੇ ਘਰ ਦੇ ਨਾਲ ਲੜਾਈ ਹੋਈ ਸੀ ਹਮ ਹੁਣ ਇਹ ਕਹਿੰਦੀ ਮੇਰੇ ਕੱਪੜੇ ਪਾੜੇ ਆ ਤੇ ਤਾਂ ਇਹਨਾਂ ਦਾ ਰਾਜ਼inama ਨਹੀਂ ਹੋਇਆ ਉਸੇ ਠੀਕ ਹਮ ਤੇ ਇਹਦੇ ਵਿੱਚੋਂ ਕੀ ਪਤਾ ਲੱਗਿਆ ਸਰ ਤੁਹਾਨੂੰ ਕਿਹਦੇ ਵੱਲੋਂ ਕੱਪੜੇ ਫੜੇ ਗਏ ਸੀ ਕੱਪੜੇ ਕਿਸੇ ਦਿਨੀ ਪਾਟੇ ਨਾ ਕਿਸੇ ਨੇ ਪਾੜੇ ਨਾ ਕਿਸੇ ਨੇ ਪਾਟਣ ਦੀ ਕਹਾਣੀ ਸਾਹਮਣੇ ਆਈ ਹੈ ਕੈਮਰਾ ਚੱਲਦਾ ਸੀਗਾ ਤੇ ਜਿਹੜਾ ਹੁਣ ਰਾਜ਼inama ਹੋ ਰਿਹਾ ਸੀਗਾ ਹੂੰ ਹੋ ਰਾਜੀਨਾਮਾ ਨਿਭੜ ਰਿਹਾ ਸੀ ਪਰ ਹੁਣ ਤਿੰਨ ਤੀਜੀ ਪਾਰਟੀ ਨਹੀਂ ਹੋਣ ਦਿੰਦੀ ਕੋਈ ਹੋਰ ਤੀਜੀ ਪਾਰਟੀ ਕਿਹੜੀ ਹੈ ਜੀ ਲੱਗਦਾ ਪਤਾ ਇਹਨਾਂ ਨੂੰ ਪਤਾ ਹੋਊ ਕਿਹੜਾ ਵਿੱਚ ਇਹਨਾਂ ਨੇ ਉਂਗਲਾ ਲਾਉਂਦਾ ਜਿਹੜਾ ਤੇ ਕੀ ਨਿਵੇੜਾ ਇਹਨਾਂ ਦਾ ਹੋ ਰਿਹਾ ਸੀਗਾ ਕੁੜੀ ਵੱਲੋਂ ਅਰੋਪ ਲਾਏ ਗਏ ਕਿ ਕੱਪੜੇ ਪਾੜੇ ਗਏ ਆ ਪਿੰਡ ਦੇ ਵਿੱਚ ਇਦਾਂ ਦੀ ਕੋਈ ਵੀਡੀਓ ਵਗੈਰਾ ਆਈ ਤੁਹਾਡੇ ਕੋਲ ਨਾ ਨਾ ਕੋਈ ਕੱਪੜੇ ਦੀ ਵੀਡੀਓ ਨਹੀਂ ਆ ਜੀ ਤੇ ਕੀ ਇਨਸਾਲ ਦਿੱਤਾ ਜਾਊਗਾ ਕੁੜੀ ਨੂੰ ਜਿਹੜੀ ਬਣਦੀ ਹੋਊ ਕਾਰਵਾਈ ਅਫਸਰਾਂ ਨੂੰ ਦੱਸਾਂਗੇ ਕੀ ਕਰਦੇ ਇਹ ਇਹ ਤਾਂ ਹੁਣ ਰਾਜੀਨਾਮਾ ਕਰਦੇ ਸੀ ਹੁਣ ਬਾਹਰੋਂ ਭੱਜਿਆ ਇਹ ਅਸਲ ਲੜਾਈ ਕੀ ਸੀਗੀ ਇਹਨਾਂ ਦੀ ਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੇ ਨਾਲ ਛੇੜਛਾੜ ਹੋਈ ਹੈ ਮੇਰੇ ਕੱਪੜੇ ਤੇ ਇਹ ਨਾਲ ਛੇੜਛਾੜ ਨਹੀਂ ਹੋ ਜਿਹੜੇ ਬੰਦੇ ਨੇ ਕੋਟਿਆ ਉਹਦੀ ਘਰ ਦੀ ਨਾਲ ਛੇੜਛਾੜ ਹੋਈ ਸੀ ਉਹ ਕਹਿੰਦੇ ਜਦੋਂ ਮੈਂ ਕੰਪਲੇਂਟ ਲਿਖਵਾਉਣ ਆਈਆਂ ਮੇਰੇ ਕੱਪੜੇ ਉਦੋਂ ਵੀ ਫੱਟੇ ਹੋਏ ਨੇ ਨਹੀਂ ਨਹੀਂ ਕੋਈ ਨਹੀਂ ਕੱਪੜੇ ਕਿਹਨਾਂ ਦਿਖਾਏ ਸਾਨੂੰ ਨਾ ਪਤਾ ਹੈਗਾ ਤੇ ਕੀ ਕਾਰਵਾਈ ਕੀਤੀ ਜਾਊਗੀ ਉਹ ਦੇਖਦੇ ਹਾਂ ਉਹ ਬਣਦੀ ਕਾਰਵਾਈ ਕਰਾਂਗੇ ਹਾਂ ਉਹਨਾਂ ਨੂੰ ਟਾਈਮ ਦੇਵਾਂਗੇ ਅਸੀਂ ਥੋੜਾ ਰੋਕ ਦਿੰਦਾ ਤੇ ਦੇਖਦੇ ਹਾਂ